ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ। ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਵੀ ਜਿਹੜੇ ਕਿ ਹਿਰਦੇ ਵਲੂੰਧਰੇ ਜਾਣਗੇ। ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਕਿ ਧਰਮ ਪ੍ਰਚਾਰ ਕਰਾਂਗੇ ਤੇ ਲੋਕਾਂ ਨੂੰ ਧਰਮ ਬਾਰੇ ਜਾਗਰੂਕ ਕਰਾਂਗੇ, ਪਰ ਅੱਜ ਦੇ ਸਮੇਂ ਦੇ ਵਿੱਚ ਕੀ ਹੋ ਰਿਹਾ ਕਿ ਲੋਕ ਜਿਹੜੇ ਕਿ ਸਿੱਖੀ ਧਰਮ ਤੋਂ ਪਾਸਾ ਵੱਟਦੇ ਨਜ਼ਰ ਆ ਰਹੇ ਨੇ। ਪਰ ਇੱਥੇ ਜਿਹੜੀ ਕਿ ਸਭ ਤੋਂ ਵੱਡੀ ਗਲਤੀ ਕਿਹਨਾਂ ਦੀ ਮੰਨੀ ਜਾ ਸਕਦੀ ਹੈ ਜਾਂ ਫਿਰ ਕਿਹੜੀ ਚੀਜ਼ ਦੀ ਘਾਟ ਹੈ ਕਿ ਜਿਹੜੇ ਸਾਡੇ ਜਿਹੜੇ ਇੱਧਰ ਦੇ ਲੋਕ ਨੇ ਕਿ ਉਹ ਸਿੱਖ ਧਰਮ ਤੋਂ ਦੂਰ ਹੁੰਦੇ ਜਾ ਰਹੇ ਨੇ, ਤਾਂ ਹੋਰਨਾਂ ਧਰਮਾਂ ਦੇ ਵਿੱਚ ਜਾਣ ਦਾ ਵੱਡਾ ਕਾਰਨ ਕੀ ਹੈ, ਇਹ ਤੁਸੀਂ ਖੁਦ ਵੀ ਜਾਣਦੇ ਹੋ, ਤਾਂ ਆਪਣੀ ਰਾਏ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ। ਕਿਉਂਕਿ ਜਿਹੜੀ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਦਾੜੀਆਂ ਵਾਲੇ ਪੰਜ ਮੁੰਡਿਆਂ ਨੂੰ ਜਿਹੜਾ ਕਿ ਪੰਜ ਪਿਆਰੇ ਬਣਾਇਆ ਗਿਆ। ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਜਿਹਦੇ ਵਿੱਚ ਪੰਜ ਪਿਆਰਿਆਂ ਦੀ ਲੋੜ ਸੀ, ਤਾਂ ਪੰਜ ਪਿਆਰੇ ਕਿਹਨਾਂ ਨੂੰ ਬਣਾਇਆ ਗਿਆ? ਜਿਨ੍ਹਾਂ ਨੇ ਆਪਣੇ ਮੂੰਹ ਦੇ ਉੱਤੇ ਦਾੜ੍ਹੀ ਤੱਕ ਨਹੀਂ ਰੱਖੀ ਹੋਈ, ਕਿਸੇ ਨੇ ਸੇਵ ਕੀਤੀ ਹੋਈ ਹੈ, ਕਿਸੇ ਨੇ ਅੱਧ ਕੱਟੀ ਜਿਹੀ ਦਾੜ੍ਹੀ ਰੱਖੀ ਹੋਈ ਹੈ, ਤਾਂ ਉਹਨਾਂ ਨੂੰ ਜਿਹੜਾ ਕਿ ਪੰਜ ਪਿਆਰੇ ਬਣਾਇਆ ਗਿਆ। ਜਿਸ ਨੂੰ ਲੈ ਕੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਤੇ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ। ਲੋਕਾਂ ਦਾ ਇਹ ਵੀ ਕਹਿਣਾ ਕਿ ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗੁਰਸਿੱਖ ਬੰਦਾ ਨਹੀਂ ਸੀ ਕਿ ਤੁਸੀਂ ਪੰਜ ਪਿਆਰੇ ਬਣਾਏ ਸੀ, ਤਾਂ ਤੁਸੀਂ ਹੋਰ ਵੀ ਬਣਾ ਸਕਦੇ ਸੀ, ਪਰ ਇਸ ਤਰੀਕੇ ਦੇ ਨਾਲ ਘੋਨੇ ਮੋਨਿਆਂ ਨੂੰ ਤੁਸੀਂ ਪੰਜ ਪਿਆਰੇ ਬਣਾਇਆ, ਇਹ ਸਰਾਸਰ ਗਲਤ ਹੈ ਕਿ ਇਹ ਬੇਅਦਬੀ ਨਹੀਂ? ਤਾਂ ਲੋਕਾਂ ਦੇ ਵੱਲੋਂ ਕਾਫੀ ਜਿਹੜੇ ਕਿ ਸਵਾਲ ਉਹ ਖੜੇ ਕੀਤੇ ਗਏ ਨੇ। ਵੀਡੀਓ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਨਗਰ ਕੀਰਤਨ ਦੇ ਅੱਗੇ ਅੱਗੇ ਜਿਹੜੇ ਪੰਜ ਪਿਆਰੇ ਜਾ ਰਹੇ ਨੇ, ਤਾਂ ਇਹ ਪੰਜ ਪਿਆਰੇ ਜਿਹੜੇ ਕਿ ਸਿੱਖ ਧਰਮ ਤੋਂ ਕੋਹਾਂ ਦੂਰ ਨੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਪੰਜ ਪਿਆਰੇ ਕਿਹਨਾਂ ਨੂੰ ਬਣਾਇਆ ਜਾਂਦਾ, ਜਿਨ੍ਹਾਂ ਦੇ ਮੂੰਹ ਤੇ ਦਾੜ੍ਹੀ ਨਹੀਂ ਹੈਗੀ, ਸਿਰ ਤੇ ਕੇਸ ਨਹੀਂ ਰੱਖੇ ਹੋਏ, ਤਾਂ ਉਹਨਾਂ ਨੂੰ ਪੰਜ ਪਿਆਰੇ ਸਜਾਇਆ ਜਾ ਰਿਹਾ। ਤਾਂ ਇਸ ਨੂੰ ਲੈ ਕੇ ਜਿਹੜੇ ਪਿੰਡ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ ਸੀ, ਉਹ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੀ ਪੰਚਾਇਤ ਨੂੰ ਵੀ ਸਵਾਲ ਕੀਤੇ ਜਾ ਰਹੇ ਨੇ ਕਿ ਆਖਰ ਤੁਸੀਂ ਕਿੱਥੇ ਸੁੱਤੇ ਹੋਏ ਹੋ, ਕੀ ਤੁਸੀਂ ਕਰ ਰਹੇ ਹੋ, ਕਿਉਂ ਸਾਡੇ ਜਿਹੜੇ ਲੋਕ ਨੇ ਉਹ ਹੋਰਨਾਂ ਧਰਮਾਂ ਦੇ ਵਿੱਚ ਜਾ ਰਹੇ ਨੇ, ਇਸ ਦਾ ਵੱਡਾ ਕਾਰਨ ਕੀ ਹੈ, ਕਿੱਥੇ ਵੱਡੀ ਕਮੀ ਆ ਰਹੀ ਹੈ? ਤਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਸਾਫ਼ ਅਸੀਂ ਬਿਆਨ ਕਰ ਸਕਦੇ ਹਾਂ, ਕਿਉਂਕਿ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਇਸ ਨੇ ਸੱਚੀ ਵੱਡੇ ਸਵਾਲ ਹੈ ਜਿਹੜੇ ਕਿ ਖੜੇ ਕਰ ਦਿੱਤੇ ਨੇ। ਅਤੇ ਜਿਹੜੀ ਇਹ ਵੀਡੀਓ ਆ, ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਫਤਿਹਾਬਾਦ, ਜ਼ਿਲ੍ਹਾ ਫਤਿਹਾਬਾਦ ਹਰਿਆਣਾ ਦਾ ਦੱਸਿਆ ਜਾ ਰਿਹਾ, ਪਿੰਡ ਹੈ ਅਲੀਸਰ, ਜਿੱਥੋਂ ਦੀ ਜਿਹੜੀ ਕਿ ਇਹ ਵੀਡੀਓ ਵਾਇਰਲ ਹੋਈ ਹੈ। ਉਸ ਤੋਂ ਬਾਅਦ ਲੋਕਾਂ ਨੇ ਵੱਖੋ ਵੱਖ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਅਸੀਂ ਦੇਖਦੇ ਹਾਂ ਅਕਸਰ ਹੀ ਕਿ ਸਵਾਲ ਚੁੱਕੇ ਜਾਂਦੇ ਨੇ ਕਿ ਸਾਡੇ ਧਰਮ ਨੂੰ ਪ੍ਰਮੋਟ ਕਰਨ ਦੇ ਵਿੱਚ ਜਾਂ ਸਾਡੇ ਧਰਮ ਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜੋ ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ, ਜੋ ਸਾਡੇ ਗੁਰੂਆਂ ਨੇ ਕੁਰਬਾਨੀ ਕੀਤੀ ਆ, ਉਹ ਨਾ ਹੀ ਕੋਈ ਕਰ ਸਕਦਾ ਤੇ ਨਾ ਹੀ ਕਦੇ ਆਉਣ ਵਾਲੇ ਸਮੇਂ ਤੇ ਅਜਿਹਾ ਹੋ ਸਕਦਾ ਹੈ। ਸਿੱਖ ਧਰਮ ਨੂੰ ਬਚਾਉਣ ਦੇ ਵਾਸਤੇ, ਸਿੱਖੀ ਨੂੰ ਕਾਇਮ ਕਰਨ ਦੇ ਵਾਸਤੇ ਸਰਬੰਸਦਾਨੀ ਦੇ ਵੱਲੋਂ ਆਪਣੇ ਚਾਰ ਪੁੱਤਰ ਵੀ ਵਾਰ ਦਿੱਤੇ, ਪਰ ਅੱਜ ਦੇ ਲੋਕ ਕੀ ਕਰ ਰਹੇ ਨੇ? ਇਹਨਾਂ ਨੂੰ ਕੀ ਪਤਾ ਸਿੱਖੀ ਦਾ, ਜਿਨ੍ਹਾਂ ਨੂੰ ਇਹ ਘੋਨੇ ਮੋਨੇ ਨੂੰ ਪੰਜ ਪਿਆਰੇ ਬਣਾਇਆ ਜਾ ਰਿਹਾ। ਕੀ ਇੱਥੇ ਬੇਅਦਬੀ ਨਹੀਂ? ਤਾਂ ਵੱਡੀ ਘਾਟ ਕਿਹਦੀ ਹੈ? ਕਿਉਂ ਸਾਡੇ ਜਿਹੜੇ ਲੋਕ ਨੇ ਆਪਣੇ ਧਰਮ ਤੋਂ ਵਿਛੜਦੇ ਹੋਏ ਦੂਸਰੇ ਧਰਮਾਂ ਨੂੰ ਅਪਣਾ ਰਹੇ ਨੇ? ਜਿਹੜਾ ਧਰਮ ਸਾਡਾ ਹੈ ਵੀ ਨਹੀਂ, ਜਿਨ੍ਹਾਂ ਬਾਰੇ ਲੋਕਾਂ ਨੂੰ ਪਤਾ ਨਹੀਂ, ਲੋਕ ਉਸ ਧਰਮ ਦੇ ਵਿੱਚ ਕਿਉਂ ਜਾ ਰਹੇ ਨੇ? ਕਿਹਦੀ ਵੱਡੀ ਜਿਹੜੀ ਕਿ ਇੱਥੇ ਅਸੀਂ ਨਾਕਾਮੀ ਜਿਹੜੀ ਕਿ ਮੰਨ ਸਕਦੇ ਹਾਂ? ਕਿਉਂ ਨਹੀਂ ਜਿਹੜਾ ਕਿ ਪ੍ਰਚਾਰ ਕੀਤਾ ਜਾ ਰਿਹਾ? ਕਿੱਧਰ ਨੂੰ ਸਾਡੇ ਜਿਹੜੇ ਲੋਕ ਨੇ ਉਹ ਜਾ ਰਹੇ ਨੇ? ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਲੋਕਾਂ ਦਾ ਇਸ ਵੀਡੀਓ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਕਿ ਹੁਣ ਕਿੱਧਰ ਗਏ ਜਿਹੜੇ ਧਰਮ ਦੇ ਠੇਕੇਦਾਰ ਬਣਦੇ ਨੇ ਜਾਂ ਦਾਅਵੇਦਾਰ ਕਹਾਉਂਦੇ ਨੇ, ਕਿ ਹੁਣ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਅਸੀਂ ਘੋਨੇ ਮੋਨੇ ਮੁੰਡਿਆਂ ਨੂੰ, ਜਿਨ੍ਹਾਂ ਨੂੰ ਪਤਾ ਵੀ ਨਹੀਂ ਸਿੱਖ ਇਤਿਹਾਸ ਦਾ, ਕਿ ਇਹਨਾਂ ਨੂੰ ਮਾਣ ਮਰਿਆਦਾ ਦਾ ਨਹੀਂ ਪਤਾ, ਕਿ ਤੁਸੀਂ ਘੋਨੇ ਮੋਨਿਆਂ ਨੂੰ ਜਿਹੜਾ ਕਿ ਪੰਜ ਪਿਆਰੇ ਸਜਾ ਰਹੇ ਹੋ। ਤਾਂ ਕਾਫੀ ਜਿਹੜਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਕਿ ਆਖਰ ਅਜਿਹਾ ਕਿਉਂ ਕੀਤਾ ਗਿਆ, ਕਿਉਂ ਨਹੀਂ ਇੱਥੇ ਕੋਈ ਦੱਸਣ ਵਾਲਾ ਸੀ ਇਹਨਾਂ ਨੂੰ ਕਿ ਇਹਨਾਂ ਲੋਕਾਂ ਨੂੰ ਜਿਹੜਾ ਕਿ ਪੰਜ ਪਿਆਰੇ ਨਹੀਂ ਸਜਾਇਆ ਜਾ ਸਕਦਾ? ਕੀ ਇਹ ਜਾਣਬੁੱਝ ਕੇ ਕੀਤਾ ਜਾਂ ਕੀ ਗੱਲ ਸੀ? ਇਹ ਹੁਣ ਜਿਹੜੇ ਕਿ ਲੋਕ ਸਵਾਲ ਕਰ ਰਹੇ ਨੇ। ਤਾਂ ਹੁਣ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.